ਸਰਕਾਰ ਦੇ ਕੰਨ ਤੇ ਸਾਨੂੰ ਦਿੱਲੀ ਤਾਂ ਕੀ ਜਾਣ ਦੇਣਾ, ਸਰਕਾਰ ਦੇ ਕੰਨ ਤੇ ਜੂੰ ਵੀ ਨਹੀਂ ਸਰਕੀ ਤੇ ਸਾਡੇ ਉੱਪਰ ਬੜੇ ਅੱਤਿਆਚਾਰ ਸਰਕਾਰ ਨੇ ਕੀਤੇ ਜਦੋਂ ਅਸੀਂ ਦਿੱਲੀ ਕੂਚ ਦਾ 13 ਤੇ 14 ਫਰਵਰੀ ਨੂੰ ਨਾਅਰਾ ਦਿੱਤਾ।
ਕਿ ਕਿਸਾਨਾਂ ਦੀ ਆਮਦਨ ਆ ਜਿਹੜੀ 2022 ਤੀਕ ਆ ਜਿਹੜੀ ਉਹ ਦੁੱਗਣੀ ਹੋ ਜਾਊਗੀ।
ਹਾਂਜੀ, ਉਹ ਤਾਂ ਤੁਹਾਨੂੰ ਦਿਸ ਹੀ ਰਿਹਾ। ਇਸ ਵਾਰ ਦੀ ਮਾਰਕੀਟ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੋਣੀ ਆ ਕਿ ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਝੋਨੇ ਦੀ ਬੇਕਦਰੀ ਹੋਈ ਨਾਲ ਜਦੋਂ ਵੀ ਕਿਤੇ ਉਹਨਾਂ ਦੀ ਸਟੇਟਮੈਂਟ ਆਉਂਦੀ ਆ, ਉਹ ਕਹਿੰਦੇ ਮੰਗਾਂ ਸਹੀ ਆ, ਪਰ ਅਸੀਂ ਉੱਥੇ ਜਾ ਨਹੀਂ ਸਕਦੇ। ਉਹ ਭਰਾਵੋ, ਤੁਸੀਂ ਖਨੌਰੀ ਨਹੀਂ ਜਾਣਾ, ਸ਼ੰਭੂ ਨਹੀਂ ਜਾਣਾ, ਤੇ ਹੋਰ ਬੜੇ ਰਸਤੇ ਆ ਪੰਜਾਬ ਦੇ, ਤੁਸੀਂ ਉੱਥੇ ਜਾ ਕੇ ਬਹਿ ਜਾਓ। ਕਹਿਣ ਨੂੰ ਦਿੱਲੀ ਕੂਚ ਦਾ ਨਾਅਰਾ ਦਿੱਤਾ ਸੀ, ਆਪਾਂ ਦਿੱਲੀ ਜਾ ਕੇ ਬੈਠਣਾ ਸੀ, ਭਾਰਤ ਪੱਧਰ ਤੇ ਲੋਕਾਂ ਨੇ ਦਿੱਲੀ ਆਉਣਾ ਸੀ। ਪਰ ਜੇਕਰ ਆਪਾਂ ਨੂੰ ਪੰਜਾਬ ਦੀ ਸਰਹੱਦ ਤੋਂ ਹੀ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਪੰਜਾਬ ਦੇ ਲੋਕ ਇੰਨੇ ਸਟਰੋਂਗ ਹੋ ਕੇ, ਤਾਕਤਵਰ ਹੋ ਕੇ ਗਏ ਆ, ਤੇ ਉਹ ਵਿਚਾਰੇ ਜਿਹੜੀਆਂ ਗਰੀਬ ਸਟੇਟਾਂ ਜਿੱਥੇ MSP ਨਹੀਂ ਮਿਲਦੀ, ਉਹਨਾਂ ਕੋਲ ਤਾਂ ਦਿੱਲੀ ਆਉਣ ਜੋਗਾ ਕਿਰਾਇਆ ਵੀ ਨਹੀਂ।
ਪੰਜਾਬ ਖੇਤੀ ਪ੍ਰਧਾਨ ਸੂਬਾ ਤੇ ਖੇਤੀ ਨੂੰ ਲੈ ਕੇ ਪਿਛਲੇ ਸਮੇਂ ਤੋਂ ਲੈ ਕੇ ਕੇਂਦਰ ਸਰਕਾਰਾਂ ਨਵੀਆਂ ਤੋਂ ਨਵੀਆਂ ਕਾਨੂੰਨ ਲੈ ਕੇ ਆ ਰਹੀ ਤੇ ਨਵੀਆਂ ਤੋਂ ਨਵੀਆਂ ਅੜਚਨਾਂ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਖੜ੍ਹੀਆਂ ਕੀਤੀਆਂ ਜਾ ਰਹੀਆਂ। ਭਾਵੇਂ ਕਿਸਾਨਾਂ ਨੇ 2020 ਦੇ ਵਿੱਚ ਦਿੱਲੀ ਅੰਦੋਲਨ ਜਿੱਤਿਆ ਤੇ ਇਸ ਤੋਂ ਬਾਅਦ ਆ ਜਿਹੜਾ ਹੁਣ ਫੇਰ ਪਿਛਲੇ ਦਿਨੀਂ ਆ ਜਿਹੜਾ ਕੇਂਦਰ ਸਰਕਾਰ ਵੱਲੋਂ ਕੌਮੀ ਖੇਤੀ ਨੀਤੀ ਖਰੜਾ ਜਿਹੜਾ ਉਹ ਪੇਸ਼ ਕੀਤਾ ਗਿਆ ਤੇ ਜਿਸ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਤੋਂ ਇਹ ਪੁੱਛਿਆ ਗਿਆ ਸੀਗਾ ਕਿ ਇਹ ਖਰੜਾ ਜਿਹੜਾ ਉਹ ਕਿਸ ਤਰੀਕੇ ਦਾ, ਕੀ ਪਾਸ ਆ ਤੁਹਾਡੇ ਜਾਂ ਨਹੀਂ ਪਾਸ, ਤਾਂ ਉਸ ਨੂੰ ਵੀ ਇਹ ਜਿਹੜਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਜਿਹੜਾ ਇੱਕ ਵਾਰੀ ਰੱਦ ਕਰ ਦਿੱਤਾ ਸੀ। ਤੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸੇ ਕਿਸਾਨ ਅੰਦੋਲਨ ਦੀ ਅਗਵਾਈ ਦੇ ਦੌਰਾਨ ਆ ਜਿਹੜਾ ਮਹੀਨੇ ਤੋਂ ਉੱਪਰ ਹੋ ਗਿਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਉਹਨਾਂ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਆ ਜਿਹੜੇ ਉਹ ਮਹੀਨੇ ਤੋਂ ਉੱਪਰ ਹੋ ਗਿਆ ਮਰਨ ਵਰਤ ਦੇ ਉੱਤੇ ਬੈਠੇ ਆ ਤੇ ਉਸੇ ਦੇ ਤਹਿਤ ਅੱਜ ਆ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਆ ਜਿਹੜਾ ਉਹ ਪ੍ਰਦਰਸ਼ਨ ਉਹ ਕੀਤਾ ਜਾ ਰਿਹਾ ਹੈਗਾ ਤੇ ਵੱਖ-ਵੱਖ ਪੰਜਾਬ ਆ ਜਿਹੜਾ ਵੱਖ-ਵੱਖ ਥਾਵਾਂ ਤੋਂ ਬੰਦ ਆ ਤੇ ਕਿਸਾਨਾਂ ਵੱਲੋਂ ਆ ਜਿਹੜੇ ਕਾਫੀ ਸਾਰੇ ਰੋਡ ਆ ਜਿਹੜੇ ਉਹ ਬਲੌਕ ਕੀਤੇ ਹੋਏ ਆ। ਆਪਾਂ ਗੱਲਬਾਤ ਕਰਾਂਗੇ ਆਗੂਆਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਤੁਹਾਡਾ ਨਾਮ ਤੇ ਜਥੇਬੰਦੀ ਦਾ ਨਾਮ?
ਅੰਗਰੇਜ਼ ਸਿੰਘ ਕੌਣੀ, ਬਲਾਕ ਆਗੂ, ਬਲਾਕ ਦੋਦਾ, BKU Sidhupur, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜੀ। ਅੱਛਾ ਬਾਈ ਜੀ, ਅੱਜ ਪ੍ਰਦਰਸ਼ਨ ਕਰ ਰਹੇ ਹੈਗੇ ਆ, ਮਹੀਨਾ ਹੋ ਗਿਆ, ਮਹੀਨੇ ਤੋਂ ਉੱਪਰ ਆ ਜਿਹੜਾ ਭੁੱਖ ਹੜਤਾਲ ਦੇ ਉੱਤੇ ਆਗੂ ਬੈਠੇ ਹੋਏ ਆ, ਕਿਵੇਂ ਦੇਖਦੇ ਹੋ ਇਸ ਸਭ ਕਾਸੇ ਨੂੰ?
ਦੇਖੋ ਜੀ, ਸਾਡੇ ਪ੍ਰਧਾਨ ਜੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਪਿਛਲੇ ਲਗਾਤਾਰ 35 ਦਿਨਾਂ ਤੋਂ, 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਆ।
ਕਿਉਂਕਿ ਕਿਸਾਨਾਂ ਦੀਆਂ ਹੱਕੀ ਮੰਗਾਂ, ਕਿਸਾਨਾਂ ਮਜ਼ਦੂਰਾਂ ਦੀਆਂ ਹੱਕੀ ਮੰਗਾਂ, ਜਿਸ ਦੇ ਵਿੱਚ MSP ਦਾ ਗਰੰਟੀ ਕਾਨੂੰਨ ਬਣਾਉਣਾ, ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਮੁਕਤੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣਾ ਅਤੇ ਪਿਛਲੇ ਦਿੱਲੀ ਅੰਦੋਲਨ ਦੌਰਾਨ ਜੋ ਸਥਿਤੀਆਂ, ਜੋ ਹਾਲਾਤ ਪੈਦਾ ਹੋਏ ਸੀ, ਪਰਚੇ ਹੋਏ ਸੀ, ਮਸ਼ੀਨਰੀਆਂ ਜ਼ਬਤ ਹੋਈਆਂ ਸੀ, ਜਾਂ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਫੋਰ ਲੇਨ ਜਾਂ ਭਾਰਤਮਾਲਾ ਨਿਕਲ ਰਹੀਆਂ, ਉਹ ਸਹੀ ਤਰੀਕੇ ਨਾਲ ਕੱਢਣ ਦੇ ਜੋ ਮੰਗਾਂ ਸੀ, ਉਹਦੇ ਵਾਸਤੇ ਤਾਂ ਲਗਾਤਾਰ 13 ਫਰਵਰੀ ਤੋਂ ਅਸੀਂ ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰਾਂ ਦੇ ਉੱਪਰ ਧਰਨੇ ਉੱਪਰ ਬੈਠੇ ਹੋਏ ਹਾਂ। ਸੋ ਉਹ ਸਰਕਾਰ ਦੇ ਕੰਨ ਤੇ ਸਾਨੂੰ ਦਿੱਲੀ ਤਾਂ ਕੀ ਜਾਣ ਦੇਣਾ, ਸਰਕਾਰ ਦੇ ਕੰਨ ਤੇ ਜੂੰ ਵੀ ਨਹੀਂ ਸਰਕੀ ਤੇ ਸਾਡੇ ਉੱਪਰ ਬੜੇ ਅੱਤਿਆਚਾਰ ਸਰਕਾਰ ਨੇ ਕੀਤੇ। ਜਦੋਂ ਅਸੀਂ ਦਿੱਲੀ ਕੂਚ ਦਾ 13 ਤੇ 14 ਫਰਵਰੀ ਨੂੰ ਨਾਅਰਾ ਦਿੱਤਾ ਤੇ ਸਰਕਾਰ ਨੇ ਸਾਡੇ ਉੱਪਰ ਪਾਣੀ ਦੀਆਂ ਬੁਛਾੜਾਂ, ਰਬੜ ਦੀਆਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ ਉਹ ਸਿੱਟੇ ਗਏ, ਜਿਸ ਕਾਰਨ ਸਾਡੇ 450 ਦੇ ਕਰੀਬ ਕਿਸਾਨ ਭਰਾ ਉਸ ਸਮੇਂ ਜ਼ਖਮੀ ਹੋਏ ਅਤੇ ਪੰਜ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਤੇ ਇੱਥੋਂ ਤੱਕ ਕਿ ਸਾਡਾ ਇੱਕ ਨੌਜਵਾਨ ਸ਼ੁਭਕਰਨ ਸਿੰਘ ਸਰਕਾਰ ਦੀ ਗੋਲੀ ਨਾਲ ਸ਼ਹੀਦ ਹੋ ਗਿਆ। ਸੋ ਸੁਭਾਵਿਕ ਹੀ ਸੀ ਕਿ ਉਸ ਸਮੇਂ ਕਿਸਾਨ ਜਥੇਬੰਦੀਆਂ ਤੇ ਆਮ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਗੁੱਸੇ ਦੀ ਲਹਿਰ ਦੌੜ ਗਈ, ਜਿਸ ਕਾਰਨ ਸਰਕਾਰ ਦੇ ਨਾਲ ਕੋਈ ਗੱਲਬਾਤ ਦਾ ਸਿਲਸਿਲਾ ਅੱਜ ਤੋਂ 9-10 ਮਹੀਨਿਆਂ ਤੱਕ ਕੋਈ ਨਹੀਂ ਹੋ ਸਕਿਆ। ਸੋ ਉਸ ਤੋਂ ਬਾਅਦ ਪ੍ਰਧਾਨ ਜੀ ਨੇ ਅਤੇ ਸਾਡੇ ਦੋਹਾਂ ਫੋਰਮਾਂ ਨੇ, SKM ਨਾਨ ਪੋਲੀਟੀਕਲ ਅਤੇ ਕਿਸਾਨ ਮਜ਼ਦੂਰ ਮੋਰਚਾ ਨੇ ਜੋ ਫੈਸਲਾ ਲਿਆ ਕਿ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ 26 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹੋਏ ਹਨ ਆਪਣੀਆਂ ਹੱਕੀ ਮੰਗਾਂ ਮਨਾਉਣ ਲਈ। ਪਰ ਸਰਕਾਰ ਦੇ ਨਾਲ ਨਾਲ ਮੈਂ ਕਹਿੰਦਾ ਵੀ ਜਿਹੜੀ ਸਾਡੀ ਮਾਣਯੋਗ ਸੁਪਰੀਮ ਕੋਰਟ ਆ, ਉਹ ਵੀ ਇੱਕ ਕੋਈ ਖਾਸ ਕੋਈ ਦਿਸ਼ਾ ਨਿਰਦੇਸ਼ ਸਰਕਾਰਾਂ ਨੂੰ ਨਹੀਂ ਦੇ ਰਹੀ, ਨਾ ਕੋਈ ਹਰਿਆਣਾ ਸਰਕਾਰ ਨੂੰ, ਨਾ ਪੰਜਾਬ ਸਰਕਾਰ ਨੂੰ, ਨਾ ਕੇਂਦਰ ਸਰਕਾਰ ਨੂੰ। ਉਹ ਵੀ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਬਰਾਬਰ ਆ ਵੀ ਡੱਲੇਵਾਲ ਸਾਹਿਬ ਦੀ ਜਾਨ ਕੀਮਤੀ ਹੈ ਜੀ, ਜਾਨ ਬਚਾਓ ਅੰਦੋਲਨ ਹੁੰਦੇ ਰਹਿੰਦੇ ਹਨ। ਪਰ ਸਰਕਾਰ ਨੂੰ ਇਹ ਕੋਈ ਨਿਰਦੇਸ਼ ਕਿਉਂ ਨਹੀਂ ਦਿੰਦੀ ਵੀ ਤੁਸੀਂ ਭਾਈ ਕਿਸਾਨਾਂ ਦੀਆਂ ਮੰਗਾਂ ਮੰਨੋ, ਉਹਨਾਂ ਦੇ MSP ਦਾ ਗਰੰਟੀ ਕਾਨੂੰਨ ਆ, ਉਹ ਬਣਾਉਣ ਵਾਸਤੇ ਤੁਸੀਂ ਕੀ ਕੋਸ਼ਿਸ਼ ਸ਼ੁਰੂ ਕਰੋ। ਕਿਉਂਕਿ ਇਹੀ ਮੋਦੀ ਸਰਕਾਰ ਦੇ 2014 ਦੇ ਵਿੱਚ ਕੀਤੇ ਹੋਏ ਵਾਅਦੇ ਸੀਗੇ। ਚੋਣਾਂ ਦੌਰਾਨ ਜਿਹੜੇ ਉਹਨਾਂ ਨੇ ਦੋ ਵਾਰੀ ਇਲੈਕਸ਼ਨ ਜਿੱਤਿਆ, ਤਿੰਨ ਵਾਰੀ ਜਿੱਤ ਲਏ ਇਸ ਤੋਂ ਪਹਿਲਾਂ, 2014 ਚ, 19 ਚ, 24 ਚ, ਉਹਨਾਂ ਨੇ ਵਾਰ-ਵਾਰ ਇਹ ਮੰਗਾਂ ਮੰਨੀਆਂ ਸੀ ਕਿ ਅਸੀਂ MSP ਦਾ ਗਰੰਟੀ ਕਾਨੂੰਨ ਬਣਾਵਾਂਗੇ ਅਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ।
ਉਹਨਾਂ ਨੇ ਤਾਂ ਇਹ ਵੀ ਕਿਹਾ ਸੀਗਾ ਬਈ ਵੀ ਕਹਿੰਦੇ ਵੀ ਕਿਸਾਨਾਂ ਦੀ ਆਮਦਨ ਆ ਜਿਹੜੀ 2022 ਤੀਕ ਆ ਜਿਹੜੀ ਉਹ ਦੁੱਗਣੀ ਹੋ ਜਾਊਗੀ।
ਹਾਂਜੀ, ਉਹ ਤਾਂ ਤੁਹਾਨੂੰ ਦਿਸ ਹੀ ਰਿਹਾ। ਇਸ ਵਾਰ ਦੀ ਮਾਰਕੀਟ ਮੇਰੇ ਖਿਆਲ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਹੋਣੀ ਆ ਕਿ ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਝੋਨੇ ਦੀ ਬੇਕਦਰੀ ਹੋਈ ਆ, ਉਸ ਤੋਂ ਬਾਅਦ ਆਪਣੀ ਬਾਸਮਤੀ ਦੀ ਫਸਲ ਆਈ ਆ ਜਿਹੜੀ ਕਿ 40 ਤੋਂ ਲੈ ਕੇ 50,000 ਰੁਪਏ ਕਿੱਲਾ ਘਟ ਚੁੱਕੀ ਹੈ। ਪਰ ਮੈਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਸਾਰੀ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ, ਉਹ ਭਰਾਵੋ, ਜਿਹੜੇ ਪਿਛਲੇ ਸਾਲ ਤੁਹਾਨੂੰ ਗੱਫੇ ਦਿੱਤੇ ਸੀਗੇ, ਉਹ ਤਾਂ ਤੁਹਾਡੇ ਕੋਲ ਰਹੇ ਨਹੀਂ, ਪਰ ਇਸ ਵਾਰ ਜਿਹੜੀ 40,000 ਦੀ, 50,000 ਦੀ ਕਿੱਲੇ ਦੀ ਫਸਲ ਘਟ ਰਹੀ ਆ, ਹੁਣ ਤੁਹਾਨੂੰ ਸਮਝ ਆ ਚੁੱਕੀ ਹੋਊਗੀ ਕਿ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਕਿਸ ਵਾਸਤੇ ਆਪਾਂ ਬੈਠੇ ਹਾਂ।
ਕਿਉਂ? ਇੱਕ MSP ਦਾ ਗਾਰੰਟੀ ਕਾਨੂੰਨ ਲੈਣ ਵਾਸਤੇ ਹੀ ਬੈਠੇ ਆ। ਫਿਰ ਮੈਂ ਇੱਕ ਹੋਰ ਬੇਨਤੀ ਕਰਨਾ ਚਾਹਣਾ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਤੇ ਮਾਨਯੋਗ ਸੁਪਰੀਮ ਕੋਰਟ ਨੂੰ, ਵੀ ਸਾਨੂੰ ਇੰਨਾ ਤਾਂ ਦੱਸ ਦਿਓ ਜਿਹੜਾ ਅਸੀਂ ਕਾਨੂੰਨ ਮੰਗ ਰਹੇ ਆ ਵੀ ਉਹਦੇ ਨੁਕਸਾਨ ਕੀ ਹੈ MSP guarantee ਕਾਨੂੰਨ ਦੇ, ਤੇ ਜਾਂ ਫਿਰ ਅਸੀਂ ਫਾਇਦੇ ਉਹਦੇ ਦੱਸ ਦਈਏ ਤੇ ਜਾਂ ਤੁਸੀਂ ਸਾਨੂੰ ਉਹਦੇ ਨੁਕਸਾਨ ਦੱਸ ਦਿਓ। ਵੀਰ ਜੀ, ਜੇਕਰ MSP ਮੰਨ ਕੇ ਚੱਲੋ ਅੱਜ ਆਪਣੀ ਕਣਕ ਤੇ MSP ਆ, ਕਣਕ 25 ਰੁਪਏ ਦਾ, ਆਪਾਂ ਨੂੰ ਆਟਾ 30 ਰੁਪਏ ਕਿਲੋ ਮਿਲ ਜਾਂਦਾ। ਕਣਕ 30 ਰੁਪਏ ਕਿਲੋ ਹੋ ਗਈ ਤਾਂ ਆਟਾ 35 ਰੁਪਏ ਕਿਲੋ ਮਿਲ ਜਾਊਗਾ। ਪਰ ਜਿਸ ਦਿਨ ਮੈਂ ਦਾਅਵੇ ਨਾਲ ਕਹਿੰਦਾ ਜੇ ਕਣਕ ਤੋਂ MSP ਚੱਕੀ ਗਈ ਤਾਂ ਆਟਾ 100 ਰੁਪਏ ਕਿਲੋ ਮਿਲੂਗਾ ਆਮ ਜਨਤਾ ਨੂੰ ਖਾਣ ਵਾਸਤੇ।
ਜੀ। ਇਹ ਅੱਛਾ ਬਾਈ ਜੀ, ਇੱਕ ਤਾਂ ਇਹ ਹੋ ਗਈ ਗੱਲ ਕਿ ਡੱਲੇਵਾਲ ਸਾਹਿਬ ਪਿਛਲੇ ਲੰਬੇ ਸਮੇਂ ਤੋਂ ਬੈਠੇ ਆ, ਸਰਕਾਰ ਮੰਗਾਂ ਨਹੀਂ ਮੰਨ ਰਹੀ। ਦੂਜੇ ਪਾਸੇ ਜੇਕਰ ਦੇਖੀਏ ਤਾਂ ਸੰਯੁਕਤ ਕਿਸਾਨ ਮੋਰਚਾ, ਉਹਨਾਂ ਦੀਆਂ ਵੱਖ-ਵੱਖ ਆਰਗੇਨਾਈਜੇਸ਼ਨਾਂ, ਉਹਨਾਂ ਵੱਲੋਂ ਇਹ ਗੱਲ ਆਖੀ ਜਾ ਰਹੀ ਹੈਗੀ ਆ ਕਿ ਡੱਲੇਵਾਲ ਸਾਹਿਬ ਆ ਜਿਹੜੇ, ਪਹਿਲੀ ਤਾਂ ਕੁਝ ਗੱਲ ਲੋਕ ਇਹ ਗੱਲ ਆਖ ਰਹੇ ਹੈਗੇ ਆ ਕਿ ਸਾਡੇ ਸਿੱਖੀ ਸਿਧਾਂਤਾਂ ਦੇ ਅਨੁਸਾਰ ਆ ਜਿਹੜਾ ਮਰਨ ਵਰਤ ਸਹੀ ਨਹੀਂਗਾ, ਮਰਨ ਵਰਤ ਹੋਣਾ ਨਹੀਂ ਚਾਹੀਦਾਗਾ। ਦੂਸਰੀਆਂ ਜਥੇਬੰਦੀਆਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਸਾਡਾ ਇਹ ਸੰਘਰਸ਼ ਦਾ ਇਹ ਰਸਤਾ ਨਹੀਂਗਾ। ਕਿਵੇਂ ਦੇਖਦੇ ਹੋ ਦੂਸਰੀਆਂ ਜਥੇਬੰਦੀਆਂ ਨੂੰ?
ਦੇਖੋ ਜੀ, ਉਹ ਉਹਨਾਂ ਦੀ ਆਪੋ ਆਪਣੀ ਸੋਚੀ ਆ, ਉਹਨਾਂ ਦੇ ਡਿਸੀਜਨ ਆ, ਉਹ ਆਜ਼ਾਦ ਆ ਡਿਸੀਜਨ ਲੈਣ ਵਾਸਤੇ। ਪਰ ਜੇਕਰ ਉਹ ਮੰਗਾਂ ਨਾਲ ਜਦੋਂ ਵੀ ਕਿਤੇ ਉਹਨਾਂ ਦੀ ਸਟੇਟਮੈਂਟ ਆਉਂਦੀ ਆ, ਉਹ ਕਹਿੰਦੇ ਮੰਗਾਂ ਸਹੀ ਆ, ਪਰ ਅਸੀਂ ਉੱਥੇ ਜਾ ਨਹੀਂ ਸਕਦੇ। ਉਹ ਭਰਾਵੋ, ਤੁਸੀਂ ਖਨੌਰੀ ਨਹੀਂ ਜਾਣਾ, ਸ਼ੰਭੂ ਨਹੀਂ ਜਾਣਾ, ਤੇ ਹੋਰ ਬੜੇ ਰਸਤੇ ਆ ਪੰਜਾਬ ਦੇ, ਤੁਸੀਂ ਉੱਥੇ ਜਾ ਕੇ ਬਹਿ ਜਾਓ।
ਨਹੀਂ, ਪਿਛਲੇ ਦਿਨੀ ਸੰਯੁਕਤ ਕਿਸਾਨ ਮੋਰਚੇ ਨੇ ਪੈਰਲਲ ਆ ਜਿਹੜਾ ਉਹ ਪ੍ਰਦਰਸ਼ਨ ਕੀਤਾ ਹੈਗਾ, ਉਹਨਾਂ ਪ੍ਰਦਰਸ਼ਨਾਂ ਨੂੰ ਕਿਵੇਂ ਦੇਖਦੇ ਹੋ? ਹਮਾਇਤ ਨਹੀਂ ਲੱਗਦੀ ਤੁਹਾਨੂੰ ਉਹ?
ਦੇਖੋ ਜੀ, ਅੰਦੋਲਨ ਹੋ ਰਿਹਾ ਹੋਵੇ ਸ਼ੰਭੂ ਤੇ ਤੇ ਖਨੌਰੀ ਤੇ, ਤੇ ਆਪਾਂ ਘੇਰੀ ਜਾਈਏ DC ਦਫ਼ਤਰ, ਆਪਾਂ ਨੂੰ ਕਿਸੇ ਵਿਚਾਰੇ ਡਿਪਟੀ ਕਮਿਸ਼ਨਰ ਨੇ MSP ਨਹੀਂ ਦੇਣੀ। ਅੰਦੋਲਨ ਦੇ ਵਿੱਚ ਪਹੁੰਚੋ। ਮੰਨ ਕੇ ਚੱਲੋ ਮੇਰੇ ਖੇਤ ਦੇ ਵਿੱਚ ਫਸਲ ਸੁੱਕੀ ਜਾਂਦੀ ਹੈ, ਉੱਥੇ ਪਾਣੀ ਨਹੀਂ ਪਹੁੰਚਦਾ, ਉੱਥੇ ਨਦੀਨ ਹੋ ਗਏ, ਤੇ ਮੈਂ ਆਪਦੇ ਨਿਆਈ ਵਾਲੇ ਖੇਤੋਂ ਗੇੜਾ ਮਾਰ ਕੇ ਮੁੜਿਆ ਵਾਂ, ਇਸ ਤਰ੍ਹਾਂ ਦਾ ਫਸਲ ਦਾ ਉਹਦਾ ਕੋਈ ਹੱਲ ਨਹੀਂ ਹੋਣਾ ਮਸਲੇ ਦਾ।
ਅੱਛਾ, ਆਗੂਆਂ ਵੱਲੋਂ ਇਹ ਵੀ ਗੱਲ ਆਖੀ ਜਾ ਰਹੀ ਹੈਗੀ ਕਿ ਜੋ MSP ਦਾ ਕਾਨੂੰਨ ਹੈਗਾ, ਇਸ ਦੇ ਲਈ ਆ ਜਿਹੜੀ ਫਾਈਟ ਆ ਉਹ ਬਹੁਤ ਵੱਡੀ ਚਾਹੀਦੀ ਹੈਗੀ ਆ। ਇਸ ਤੋਂ ਪਹਿਲਾਂ ਵੀ ਆ ਜਿਹੜਾ, ਕਿਉਂਕਿ ਜਿੰਨਾ ਚਿਰ ਪੂਰੇ ਦੇ ਪੂਰੇ ਭਾਰਤ ਦੇ ਕਿਸਾਨ ਨਹੀਂ ਉੱਠ ਕੇ ਖੜੇ ਹੁੰਦੇ, ਓਨਾ ਚਿਰ ਇਹ ਜੰਗ ਜਿੱਤੀ ਨਹੀਂ ਜਾ ਸਕਦੀ। ਇੰਟਰਨੈਸ਼ਨਲ ਪੱਧਰ ਦੀ ਲੜਾਈ ਹੈਗੀ ਆ, ਵੀ ਇਹ ਇਕੱਲੇ ਇੱਕ ਵਿਅਕਤੀ ਦੇ ਮਰਨ ਵਰਤ ਦੇ ਨਾਲ ਇਹ ਹੱਲ ਨਹੀਂ ਹੋਣੀ। ਕਿਵੇਂ ਵੇਖਦੇ ਹੋ ਇਹਨਾਂ ਸਟੇਟਮੈਂਟ?
ਦੇਖੋ ਜੀ, ਇਹ ਭਾਰਤ ਪੱਧਰ ਦੇ ਲੋਕਾਂ ਦੀ ਹੀ ਲੜਾਈ ਆ।
ਜੀ।
ਕਹਿਣ ਨੂੰ ਦਿੱਲੀ ਕੂਚ ਦਾ ਨਾਅਰਾ ਦਿੱਤਾ ਸੀ, ਆਪਾਂ ਦਿੱਲੀ ਜਾ ਕੇ ਬੈਠਣਾ ਸੀ, ਭਾਰਤ ਪੱਧਰ ਦੇ ਲੋਕਾਂ ਨੇ ਦਿੱਲੀ ਆਉਣਾ ਸੀ। ਪਰ ਜੇਕਰ ਆਪਾਂ ਨੂੰ ਪੰਜਾਬ ਦੀ ਸਰਹੱਦ ਤੋਂ ਹੀ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਪੰਜਾਬ ਦੇ ਲੋਕ ਇੰਨੇ ਸਟਰੋਂਗ ਹੋ ਕੇ, ਤਾਕਤਵਰ ਹੋ ਕੇ ਗਏ ਆ, ਤੇ ਉਹ ਵਿਚਾਰੇ ਜਿਹੜੀਆਂ ਗਰੀਬ ਸਟੇਟਾਂ ਜਿੱਥੇ MSP ਨਹੀਂ ਮਿਲਦੀ, ਉਹਨਾਂ ਕੋਲ ਤਾਂ ਦਿੱਲੀ ਆਉਣ ਜੋਗਾ ਕਿਰਾਇਆ ਵੀ ਨਹੀਂ, ਬੱਸ ਦਾ ਕਿਰਾਇਆ ਨਹੀਂ, ਟ੍ਰੇਨ ਦਾ ਕਿਰਾਇਆ ਨਹੀਂ। ਉਹ ਜਿੰਨੇ ਕੀ ਪਹੁੰਚ ਆਪਣੀ ਪਹੁੰਚ ਦੇ ਅਨੁਸਾਰ ਇੱਥੇ ਪਹੁੰਚ ਰਹੇ ਆ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ। ਕੁੱਲ ਭਾਰਤ ਦੀਆਂ 350 ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਆ, ਜਿਹੜੀਆਂ ਆਪਣੇ ਅੰਦੋਲਨ ਦੇ ਵਿੱਚ ਸ਼ਾਮਲ ਆ। ਪਰ ਉਹਨਾਂ ਦੀ ਗਿਣਤੀ ਵਿਚਾਰੇ ਕੋਈ ਇੱਕ ਸਟੇਟ ਵਿੱਚੋਂ 50 ਬੰਦੇ ਆ ਗਏ, ਕਿਸੇ ਸਟੇਟ ਚੋਂ 40 ਬੰਦੇ ਆ ਗਏ, ਉਹ ਇਸ ਤਰ੍ਹਾਂ ਉਹ ਪਹੁੰਚ ਰਹੇ ਆ ਜੀ।
ਜੀ, ਧੰਨਵਾਦ ਜੀ।